ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਨਵੀਂ ਦਿੱਲੀ ਵਿੱਚ ਹੋਈ ਕੇਂਦਰੀ ਮੰਤਰੀ ਮੰਡਲ ਦੀ ਮੀਟਿੰਗ ਦੌਰਾਨ ਵਿਕਸਿਤ ਭਾਰਤ ਵੀਹ ਸੌ ਸੰਤਾਲੀ ਲਈ ਵਿਜ਼ਨ ਦਸਤਾਵੇਜ਼ ਅਤੇ ਅਗਲੇ ਪੰਜ ਸਾਲਾਂ ਲਈ ਵਿਸਤ੍ਰਿਤ ਕਾਰਜ ਯੋਜਨਾ ਤੇ ਵਿਚਾਰ ਵਟਾਂਦਰਾ ਕੀਤਾ। ਮਈ ਦੋ ਹਜ਼ਾਰ ਚੌਵੀ ਵਿੱਚ ਨਵੀਂ ਸਰਕਾਰ ਦੇ ਗਠਨ ਤੋਂ ਬਾਅਦ ਪਹਿਲੇ ਸੌ ਦਿਨ ਦੇ ਏਜੰਡੇ ਤੇ ਵੀ ਮੰਥਨ ਹੋਇਆ। ਵਿਕਸਿਤ ਭਾਰਤ ਦਾ ਇਹ ਰੋਡ ਮੈਪ ਪਿਛਲੇ ਦੋ ਸਾਲਾਂ ਤੋਂ ਜ਼ੋਰ-ਸ਼ੋਰ ਨਾਲ ਕੀਤੀ ਜਾ ਰਹੀ ਤਿਆਰੀ ਦਾ ਨਤੀਜਾ ਹੈ। ਇਸ ਵਿੱਚ ਸਾਰੇ ਮੰਤਰਾਲਿਆਂ ਅਤੇ ਸੂਬਾ ਸਰਕਾਰਾਂ, ਸਿੱਖਿਆ ਸ਼ਾਸਤਰੀਆਂ, ਸਨਅਤੀ ਸੰਸਥਾਵਾਂ, ਸਿਵਲ ਸੁਸਾਇਟੀ, ਵਿਗਿਆਨਕ ਅਦਾਰਿਆਂ ਅਤੇ ਨੌਜਵਾਨਾਂ ਤੋਂ ਮਿਲੇ ਵਿਚਾਰਾਂ ਅਤੇ ਸੁਝਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਪੂੰਜੀਕਾਰੀ ਦੇ ਸੋਮਿਆਂ ਨੂੰ ਲਾਮਬੱਧ ਕਰਨ ਦੇ ਨਾਲ ਵਿਆਪਕ ਸਲਾਹ ਮਸ਼ਵਰੇ 'ਚ ਸਮੁੱਚੀ ਸਰਕਾਰ ਦੀ ਪਹੁੰਚ ਸ਼ਾਮਲ ਹੈ। ਇਸ ਦੇ ਲਈ ਵੱਖ-ਵੱਖ ਪੱਧਰ ਤੇ ਸਤਾਈ ਸੌ ਤੋਂ ਵੱਧ ਮੀਟਿੰਗਾਂ, ਵਰਕਸ਼ਾਪਾਂ ਅਤੇ ਸੈਮੀਨਾਰ ਕਰਵਾਏ ਗਏ। ਇਸ ਮੰਤਵ ਲਈ ਵੀਹ ਲੱਖ ਤੋਂ ਵੱਧ ਨੌਜਵਾਨਾਂ ਦੇ ਸੁਝਾਅ ਮਿਲੇ। ਵਿਕਸਿਤ ਭਾਰਤ ਦਾ ਰੋਡ ਮੈਪ ਸਪਸ਼ਟ ਤੌਰ ਤੇ ਪ੍ਰਗਟਾਏ ਗਏ ਕੌਮੀ ਦ੍ਰਿਸ਼ਟੀਕੋਣ, ਆਸਾਂ, ਉਮੀਦਾਂ, ਸਪਸ਼ਟ ਟੀਚਿਆਂ ਅਤੇ ਕਾਰਜ ਬਿੰਦੂਆਂ ਨਾਲ ਤਿਆਰ ਕੀਤਾ ਗਿਆ ਖਾਕਾ ਹੈ। ਇਸ ਦੇ ਟੀਚਿਆਂ ਵਿੱਚ ਆਰਥਿਕ ਵਿਕਾਸ, ਈਜ਼ ਆਫ ਲਿਵਿੰਗ ਅਤੇ ਕਾਰੋਬਾਰ ਕਰਨ ਵਿੱਚ ਆਸਾਨੀ, ਬੁਨਿਆਦੀ ਢਾਂਚਾ ਅਤੇ ਸਮਾਜ ਭਲਾਈ ਆਦਿ ਵਰਗੇ ਖੇਤਰ ਸ਼ਾਮਲ ਨੇ।